ਸਲਾਨਾ ਜੋੜ ਮੇਲਾ ਬਾਬਾ ਕਰਮ ਸਿੰਘ ਜੀ ਹਲਟ ਦੌੜ ਪਿੰਡ ਝਿੰਗੜਾ ਨਵਾਂ ਸ਼ਹਿਰ ਵਿਖੇ ਕਰਵਾਈ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸਰ, ਪਹਿਲਾਂ ਵਾਹਿਗੁਰੂ ਦੀ ਫਤਿਹ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਝਿੰਗੜਾ, ਜ਼ਿਲ੍ਹਾ ਨ- ਨਵਾਂ ਸ਼ਹਿਰ ਵਿਖੇ ਜੀ ਹਲਟ ਦੌੜਾਂ ਹੋ ਰਹੀਆਂ ਨੇ, ਇਸ ਬਾਰੇ ਕੀ ਕਹਿਣਾ ਜੀ?
ਅੱਜ ਪਿੰਡ ਝਿੰਗੜਾ ਵਿਖੇ ਮੈਂ ਜਥੇਦਾਰ ਰਣਜੀਤ ਸਿੰਘ, ਸਰਪੰਚ ਪਿੰਡ ਝਿੰਗੜਾ, ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਸ਼ਹੀਦ ਬਾਬਾ ਕਰਮ ਸਿੰਘ ਬੱਬਰ ਅਕਾਲੀ ਲਹਿਰ ਦੇ ਜਿਹੜੇ ਮੋਢੀ ਹੋਏ ਆ, ਉਹਨਾਂ ਦੀ ਯਾਦ ਦੇ ਵਿੱਚ ਚਾਰ ਦਿਨ ਤੋਂ ਜਿਹੜੇ ਸਮਾਗਮ ਚੱਲ ਰਹੇ ਆ। ਪਹਿਲੇ ਦਿਨ ਸ਼੍ਰੀ ਪੰਦਰਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸਨ। ਨਗਰ ਕੀਰਤਨ ਜਿਹੜਾ ਗੁਰਦੁਆਰਾ ਸਾਹਿਬ ਦੁਖਨਿਵਾਰਨ ਤੋਂ ਚੱਲ ਕੇ ਸ਼ਹੀਦਾਂ ਦੇ ਸਥਾਨ ਤੇ ਪਹੁੰਚਿਆ। ਦੂਸਰੇ ਦਿਨ ਰਾਗੀ ਜਥਿਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਭੋਗ ਤੋਂ ਉਪਰੰਤ ਭਾਈ ਜੋਗਾ ਸਿੰਘ ਜੋਗੀ ਦੇ ਸ਼ਾਗਿਰਦ ਗੁਰਮੁਖ ਸਿੰਘ ਐਮਏ, ਉਹਨਾਂ ਨੇ ਗ- ਆਪਣਾ ਕਵਿਸ਼ਰੀ ਦੌੜਾ ਨਿਹਾਲ ਕੀਤਾ। ਅੱਜ ਜਿਹੜਾ ਇਹ ਚੌਥਾ ਦਿਨ ਆ, ਅੱਜ ਜਿਹੜੀਆਂ ਹਲਟਾਂ ਦੀਆਂ ਦੌੜਾਂ ਹੋ ਰਹੀਆਂ ਹਨ, ਹਰ ਸਾਲ ਦੀ ਤਰ੍ਹਾਂ ਹਲਟਾਂ ਦੀਆਂ ਦੌੜਾਂ ਹੋ ਰਹੀਆਂ। ਤਕਰੀਬਨ ਪੰਜਾਹ ਤੋਂ ਸੱਠ ਦੇ ਵਿੱਚ ਜਿਹੜੀਆਂ ਜੋੜੀਆਂ ਸਾਡੇ ਕੋਲ ਪਹੁੰਚੀਆਂ ਹਨ। ਹਰ ਸਾਲ ਉਹਨਾਂ ਨੂੰ ਜਿਹੜਾ ਸਾਡੇ ਐਨ ਆਰ I, ਸਾਡੇ ਕਮੇਟੀ ਦੇ ਪ੍ਰਧਾਨ ਸਰਦਾਰ ਸੋਢੀ ਸਿੰਘ ਜੀ ਸ਼ੇਰਗਿੱਲ, ਸਰਦਾਰ ਸੁੱਚਾ ਸਿੰਘ ਜੀ ਇੰਗਲੈਂਡ ਵਾਲੇ, ਸੰਦੀਪ ਸਿੰਘ ਜੀ, ਬਲਵਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ ਗਰੇਵਾਲ, ਇਹ ਸਾਰੀ ਟੀਮ ਰਲ ਕੇ ਜਿਹੜਾ ਹਰ ਸਾਲ ਬਹੁਤ ਵੱਡਾ ਮੇਲਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਕਰਾਉਂਦੇ ਆ, ਜਿਹੜੇ ਸ਼ਹੀਦ ਬਾਬਾ ਕਰਮ ਸਿੰਘ ਬੱਬਰ ਅਕਾਲੀ ਲਹਿਰ ਦੇ ਮੋਢੀ ਹੋਏ ਆ, ਜਿਨ੍ਹਾਂ ਨੇ ਉੱਨੀ ਸੌ ਅਠੱਤੀ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਆ ਔਰ ਬੱਬਰ ਅਕਾਲੀ ਲਹਿਰ ਨੂੰ ਉੱਨੀ ਸੌ ਸੱਤ ਤੋਂ ਲੈ ਕੇ ਉੱਨੀ ਸੌ ਚੌਦਾਂ ਤੱਕ ਵੈਨਕੂਵਰ ਕੈਨੇਡਾ ਦੀ ਧਰਤੀ ਵੀ ਧਰਤੀ ਤੇ ਰਹੇ। ਇੱਥੇ ਆ ਕੇ ਉਹਨਾਂ ਤੇ ਚਾਰ ਸਾਲ ਦੀ ਮਨਾਹੀ ਲਾ ਦਿੱਤੀ। ਪੰਜ ਜਨਵਰੀ ਉੱਨੀ ਸੌ ਤੇਈ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਚੌਦਾਂ ਜਨਵਰੀ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਤੇ ਉੱਨੀ ਸੌ ਅਠੱਤੀ ਵਿੱਚ ਜਿਹੜੇ ਸ਼ਹੀਦ ਹੋਏ ਆ। ਸਿੱਧੂ ਨਗਰ ਵਾਸੀਆਂ ਨੂੰ ਬੜਾ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੇ ਬੱਬਰ ਸ਼ਹੀਦ, ਜਿਨ੍ਹਾਂ ਦਾ ਨਾਂ ਬਹੁਤ ਉੱਚਾ ਹੈ ਔਰ ਬਾਹਰ ਕੈਨੇਡਾ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਦੇ ਨਾਂ ਤੇ ਇਹ ਸਮਾਗਮ ਚੱਲਦੇ ਹਨ। ਅੱਜ ਦੀਆਂ ਜਿਹੜੀਆਂ ਦੌੜਾਂ ਹੈ, ਹਰ ਸਾਲ ਦੀ ਤਰ੍ਹਾਂ ਜਿਹੜੀਆਂ ਦੌੜਾਂ ਕਰਵਾਈਆਂ ਜਾ ਰਹੀਆਂ ਹਨ। ਮੈਂ ਬੈਲ ਗੱਡੀਆਂ ਗੱਡੀਆਂ ਵਾਲੇ ਦੌੜਾਂ ਵਾਲੇ ਵੀਰਾਂ ਨੂੰ, ਬਲਦਾਂ ਵਾਲੇ ਵੀਰਾਂ ਨੂੰ, ਦਰਸ਼ਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪ੍ਰਬੰਧਕ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ, ਸਰਦਾਰ ਸੋਢੀ ਸਿੰਘ ਜੀ ਸ਼ੇਰਗਿੱਲ ਵੱਲੋਂ ਆਏ ਹੋਏ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ।
ਗੱਲ ਕਰੀਏ ਅੱਜ ਹਲਟਾਂ ਦੀਆਂ ਦੌੜਾਂ ਤੇ ਨਾਲ ਤੇ ਦੀ।
ਨਹੀਂ, ਹਲਟਾਂ ਦੀ ਦੌੜਾਂ ਹੁੰਦੀਆਂ ਜੀ।
ਹਲਟਾਂ ਦੀਆਂ ਹੀ।
ਹੁਣ ਗੱਡੀਆਂ ਵਾਲੇ ਇਦਾਂ ਵੀ ਕਿ ਗੱਡੀਆਂ ਦੀ ਦੌੜਾਂ ਕਰਾਈ ਦੀਆਂ ਸੀਗੀਆਂ, ਹੁਣ ਰਸਤੇ ਨਹੀਂ ਰਹੇ, ਰਸਤੇ ਸਾਰੇ ਪੱਕੇ ਹੋਣ ਕਰਕੇ ਸੜਕਾਂ ਪੱਕੀਆਂ ਬਣ ਗਈਆਂ। ਇਸ ਕਰਕੇ ਜਿਹੜਾ ਸਾਡਾ ਹਲਟ ਦੀਆਂ ਦੌੜਾਂ ਜਿਹੜੀਆਂ ਹਰ ਸਾਲ ਕਰਾਈਆਂ ਜਾਂਦੀਆਂ, ਬੈਲ ਗੱਡੀਆਂ ਦੀਆਂ ਦੌੜਾਂ ਹੁਣ ਨਹੀਂ ਕਰਾਈਆਂ ਜਾਂਦੀਆਂ, ਕਿਉਂਕਿ ਜਗ੍ਹਾ ਨਹੀਂ ਰਹੀ। ਰਸਤੇ ਪੱਕੇ ਹੋਣ ਕਰਕੇ ਇਹ ਜਿਹੜਾ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਬੰਦ ਹੋ ਗਈਆਂ ਸਨ, ਹਲਟਾਂ ਦੀਆਂ ਦੌੜਾਂ ਜਿਹੜੀਆਂ ਹਰ ਸਾਲ ਕਰਾਈਆਂ ਜਾ ਰਹੀਆਂ ਹਨ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਕੱਲ੍ਹ ਆ ਜੀ ਇਸ ਗੇਮ ਬਾਰੇ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ, ਅਸੀਂ ਤਾਂ ਆਪ ਬਹੁਤ ਵੱਡੀ ਕਬੱਡੀ ਖੇਡੀ ਆ, ਸਾਡੇ ਨਗਰ ਦਾ ਬਹੁਤ ਨਾਂ ਉੱਚਾ ਰਿਹਾ, ਬਹੁਤ ਵਧੀਆ ਪਲੇਅਰ ਇਸ ਨਗਰ ਨੇ ਪੈਦਾ ਕੀਤੇ ਆ, ਬਹੁਤ ਵਧੀਆ ਸਿਆਸਤਦਾਨ ਪੈਦਾ ਕੀਤੇ ਆ, ਬਹੁਤ ਵਧੀਆ ਇੱਥੇ ਜਿਹੜੇ ਆ ਸਿਆਸਤਦਾਨ ਜਿਹੜੇ ਬੜੀ ਤਰੱਕੀ ਕਰਕੇ ਜਿਹਨਾਂ ਨੇ ਆਪਣੇ ਦੇਸ਼ ਦਾ, ਪੰਜਾਬ ਦਾ, ਨਗਰ ਦਾ ਨਾਂ ਉੱਚਾ ਕੀਤਾ। ਇਹ ਨਗਰ ਜਿਹੜਾ ਹੈ ਪਲੇਅਰਾਂ ਦਾ ਨਗਰ ਆ, ਸ਼ਹੀਦਾਂ ਦਾ ਨਗਰ ਆ, ਰਾਜਾ ਸਾਹਿਬ ਮਹਾਂਪੁਰਸ਼ਾਂ ਦੀ ਇਹ ਚਰਨ ਛੋਹ ਧਰਤੀ ਆ, ਜਿੱਥੇ ਮਹਾਨ ਸ਼ਹੀਦ, ਜਿੱਥੇ ਸ਼ਹੀਦ ਆਪਣਾ ਕਰਮ ਸਿੰਘ ਬੱਬਰ ਅਕਾਲੀ ਲਹਿਰ ਦੇ, ਉੱਥੇ ਸ਼ਹੀਦ ਸਰਦਾਰਾ ਸਿੰਘ, ਸ਼ਹੀਦ ਚੈਨ ਸਿੰਘ, ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਲ ਜਿਹੜੇ ਹੋਏ ਆ, ਕਾਮਾਗਾਟਾ ਦੇ ਬਾਅਦ ਸ਼ਹੀਦ ਸੁੰਦਰ ਸਿੰਘ। ਬੜਾ ਮਾਣ ਹੈ ਨਗਰ ਨੂੰ ਕਿ ਸ਼ਹੀਦਾਂ ਦੀ ਧਰਤੀ। ਨੌਜਵਾਨਾਂ ਨੂੰ ਇਹੀ ਸੇਧ ਦੇਣੀ ਚਾਹੁੰਦੇ ਆ ਕਿ ਨਸ਼ਿਆਂ ਤੋਂ ਬਚ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਢੰਗ ਨਾਲ ਸਪੋਰਟਸ ਵਾਲੇ ਪਾਸੇ ਜੋੜੋ, ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਨਾਂ ਉੱਚਾ ਕਰੋ, ਆਪਣੇ ਨਗਰ ਦਾ ਨਾਂ ਉੱਚਾ ਕਰੋ। ਇਹ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜੇ ਇੱਦਾਂ ਦੇ ਮੇਲੇ ਆਪਾਂ ਕਰਾਉਂਦੇ ਆ, ਇਹਨਾਂ ਮੇਲਿਆਂ ਵਿੱਚ ਇਹੀ ਸਾਨੂੰ ਸਿੱਖਣ ਨੂੰ ਮਿਲਦਾ ਕਿ ਜਿਹੜੇ ਵੱਡੇ ਵੱਡੇ ਬਹੁਤ ਵੱਡੇ ਜਿਹੜੇ ਇੱਥੋਂ ਦੇ ਪਲੇਅਰ ਜਿੱਦਾਂ ਅੱਗੇ ਹੋਏ ਆ, ਉਸੇ ਤਰ੍ਹਾਂ ਜਿਹੜਾ ਮੁੜ ਕੇ ਝਿੰਗੜਾ ਨਗਰ ਦਾ ਨਾਂ ਹੋਵੇ। ਅਸੀਂ ਆਸ ਰੱਖਦੇ ਹਾਂ ਆਉਣ ਵਾਲੀ ਪੀੜ੍ਹੀ ਤੋਂ ਕਿ ਪਿਛਲੇ ਸਾਲਾਂ ਦੇ ਵਿੱਚ ਜਿੱਦਾਂ ਕਬੱਡੀ ਦਾ ਨਾਂ ਬਹੁਤ ਝਿੰਗੜਾ ਨਗਰ ਦਾ ਉੱਚਾ ਰਿਹਾ, ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਖਿਡਾਰੀਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਨੂੰ ਅਸੀਂ ਤਿਆਰ ਹਾਂ। ਕਲੱਬ ਵੱਲੋਂ, ਕਮੇਟੀਆਂ ਵੱਲੋਂ, ਪੰਚਾਇਤ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਨੌਜਵਾਨਾਂ ਨੂੰ ਜਿੰਮ ਬਣਾ ਕੇ ਦਿੱਤੇ ਗਏ ਆ, ਗਰਾਊਂਡਾਂ ਬਣਾ ਕੇ ਦਿੱਤੀਆਂ, ਸਟੇਡੀਅਮ ਬਣਾ ਕੇ ਦਿੱਤੇ ਗਏ ਆ। ਹਰ ਤਰ੍ਹਾਂ ਦੇ ਜਿਹੜੇ ਨੌਜਵਾਨਾਂ ਨੂੰ ਸਹੂਲਤਾਂ ਵਾਸਤੇ ਨਗਰ ਦੇ ਵਿੱਚ ਤਿੰਨ ਜਿੰਮ ਜਿਹੜੇ ਚੱਲਦੇ ਆ। ਨਗਰ ਦੇ ਵਿੱਚ ਤਿੰਨ ਜਿੰਮਾਂ ਦੇ ਕਾਰਨ ਅਸੀਂ ਨੌਜਵਾਨਾਂ ਨੂੰ ਕਸਰਤ ਕਰਨ ਵਾਸਤੇ ਵੀ ਪ੍ਰੇਰਦੇ ਆ, ਹਰ ਸਾਲ ਉਹਨਾਂ ਨੂੰ ਉੱਥੇ ਉਹਨਾਂ ਨੂੰ ਖੁਰਾਕ ਵਾਸਤੇ ਵੀ ਪੈਸੇ ਦਿੰਦੇ ਆ। ਔਰ ਜਿਹੜੇ ਐਨ ਆਰ I ਵੀਰ ਆ ਬਾਹਰੋਂ, ਹਰ ਸਾਲ ਇਸ ਚੀਜ਼ ਦੇ ਲਈ ਬਹੁਤ ਵੱਡਾ ਉਪਰਾਲਾ ਕਰਦੇ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਚੱਲ ਮੇਰਾ ਬੇਟਾ, ਬੱਤੀ, ਤੇਤੀ, ਚੌਂਤੀ, ਪੈਂਤੀ, ਅਠੱਤੀ, ਅਠਤਾਲੀ, ਚਾਲੀ।
ਤਰਤਾਲੀ, ਚੁਤਾਲੀ, ਛਿਆਲੀ, ਸੰਤਾਲੀ, ਅੜਤਾਲੀ। ਖਿਆਲ ਨਾਲ ਮੇਰਾ ਵੀ ਰੱਖੀ ਚਲੋ। ਉਣੰਜਾ,
ਇੱਕੀ ਨੰਬਰ ਵਾਲੇ ਕਰੋ ਤਿਆਰੀ, ਗੀਤਾ ਗਾਚਾ।
ਪੰਜਾਹ।
ਲਿਆਓ ਪੰਜਾਹ ਵਾਲੀ ਲਾਗੇ ਨੂੰ ਜੋੜੀ ਵੀ ਰੱਖੋ ਲਾਗੇ।
ਇਕਵੰਜਾ,
ਗੀਤਾ ਗਾਚਾ ਇੱਕੀ ਨੰਬਰ।
ਬਵੰਜਾ, ਤਰਵੰਜਾ, ਅਠਾਹਠ, ਉਣਹੱਤਰ, ਲਾਸਟ ਗੇੜਾ ਜੀ।
ਗਾਚਾ ਅਗਲਾ ਮੇਰਾ ਵੀਰ ਫਿਰ ਜੋੜੀ ਆਉਣ ਤੋਂ ਪਹਿਲਾਂ ਪਹਿਲਾਂ ਖਿੱਚ ਲਗਾ ਹਾਂ ਬਈ, ਹੈਂਡੀਕੈਪਟ ਵੀਰ ਆਪਣਾ ਪਹੁੰਚਿਆ। ਇਹ ਦੋ ਚਾਰ ਮਿੰਟ ਲਈ ਜ਼ੋਰ ਜਿਹੜੇ ਦਿਖਾ ਲੈਣੇ ਆ ਤੇ ਹੌਸਲਾ ਅਫਜ਼ਾਈ ਸਾਰੇ ਕਰ ਲਿਓ। ਤੇ ਇੱਕੀ ਨੰਬਰ ਜੀਤਾ ਗਾਚਾ ਲਿਆਓ ਯੋਗ ਆਪਣੀ ਬਾਈ ਤੇ।
ਪਰਮਾਤਮਾ ਬਾਕੀ ਤੁਹਾਡੇ ਬੋਲਣਾ ਨਾਲ ਪਿਆਰ ਹੈ ਜੀ, ਬਾਹਰੋਂ ਸੰਗਤ ਕੋ ਜੁੜੇ ਰਹੋ ਜੀ। ਤਾੜੀ ਮਾਰਾ ਦੇ ਮੇਰਾ ਭਰਾ। ਵਾਹਿਗੁਰੂ।
ਤੇ ਬੋਲ ਨਾਮ ਵਾਲੇ ਵੀਰ ਕਰੋ ਨੋਟ ਵੀ ਸੱਤ ਛੇ ਤਰੀਕ ਨੂੰ ਐਂਟਰੀਆਂ ਲਿਖੀਆਂ ਜਾਣਗੀਆਂ ਤੇ ਅੱਖਾਂ ਖੁੱਲੀਆਂ ਵਾਲੇ ਝੋਟੇ ਵੀ ਜੁੜ ਸਕਦੇ ਆ। ਇੱਕ ਝੋਟਾ ਇੱਕ ਬੋਲ ਦੌੜੂਗਾ, ਅੱਖਾਂ ਖੁੱਲੀਆਂ ਵਾਲਾ ਝੋਟਾ। ਤੇ ਤੇਰਾਂ ਫਰਵਰੀ ਨੂੰ ਪਿੰਡ ਰੁੜਕਾ ਕਲਾਂ ਵਿਖੇ ਹਲਟ ਦੌੜ ਹੋਵੇਗੀ।
ਤਾੜੀ ਮਾਰਦੇ ਜਿੱਥੇ ਤੱਕ
ਪਹਿਲੇ ਨੰਬਰ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਾ ਇਨਾਮ ਦਿੱਤਾ ਜਾਵੇਗਾ। ਐਂਟਰੀਆਂ ਬਾਰਾਂ ਤਰੀਕ ਨੂੰ ਲਿਖੀਆਂ ਜਾਣਗੀਆਂ।
ਆਹ ਸਲਮਾਨ ਖਾਨ ਦੀ ਫਿਲਮ ਆਈ ਸੀ ਆ ਰਹੀ, ਜਿੰਕ ਚਿੱਕਾ ਜਿੰਕ ਚਿੱਕਾ।
ਜਿੰਦਰ ਸਾਹਿਬ ਪੰਜ ਸੌ ਰੁਪਈਆ ਗਿੱਦੂ ਪੈਂਸਰ ਵਾਲੇ ਦਿੰਦੇ ਆ। ਲਿਆਓ ਯੋਗਾ ਜੋ।